ਗੁਰੂ ਪਿਆਰਿਓ, ਧੰਨ ਧੰਨ ਬਾਬਾ ਨੰਦ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ, ਉਹਨਾਂ ਨੇ ਸੰਗਤ ਦੇ ਸਵਾਲਾਂ ਦੇ ਜਵਾਬ ਦਿੱਤੇ ਸੀ। ਇੱਕ ਵਾਰ ਜਦੋਂ ਕਿਸੇ ਸੱਜਣ ਨੇ ਪੁੱਛਿਆ ਸੀ ਕਿ ਰੱਬ ਕਿਸ ਦਾ ਬਣਦਾ ਮਹਾਂਪੁਰਖੋ ਦੱਸੋ, ardas ਕਿਹਦੀ ਪੂਰੀ ਹੁੰਦੀ ਹੈ, ਤਾਂ ਉਦੋਂ ਬਾਬਾ ਜੀ ਨੇ ਬੜੀ ਸੁੰਦਰ ਕਥਾ ਸੁਣਾਈ। ਕਹਿੰਦੇ ਇੱਕ ਰਾਜਾ ਸੀ ਕੋਈ, ਉਹਦੇ ਮੁੰਡਾ ਨਹੀਂ ਸੀ ਕੋਈ ਹੁੰਦਾ, ਕੋਈ ਔਲਾਦ ਨਹੀਂ ਸੀ। ਉਹਨੇ ਜੋਤਸ਼ੀਆਂ ਦੇ ਪਾਸੋਂ ਪੁੱਛਿਆ ਕਿ ਕੀ ਕੀਤਾ ਜਾਵੇ। ਜੋਤਸ਼ੀਆਂ ਨੇ ਸਲਾਹ ਦਿੱਤੀ, ਹੇ ਰਾਜਨ, ਜੇ ਜੰਗਲ ਵਿੱਚ ਤੂੰ ਇੱਕ ਤਲਾਬ ਬਣਾ ਦਵੇਂ ਜਿਹਦੇ ਤੇ ਪਸ਼ੂ ਪੰਛੀ ਆਉਣ, ਪਾਣੀ ਪੀਣ, ਫਿਰ ਤੁਹਾਡੇ ਔਲਾਦ ਹੋ ਸਕਦੀ ਆ ਜਾਂ ਲੜਕਾ ਹੋ ਸਕਦਾ। ਕਿਉਂਕਿ ਰਾਜੇ ਨੂੰ ਇਉਂ ਸੀ, ਰਾਜ ਭਾਗ ਦਾ ਮੈਂ ਮਾਲਕ ਹਾਂ, ਪਰ ਉਹਦਾ ਉੱਤਰਾਧਿਕਾਰੀ ਕੌਣ ਹੋਊਗਾ? ਤਾਂ ਰਾਜਕੁਮਾਰ ਹੋਵੇ ਤਾਂ ਉਹਨੂੰ ਮੈਂ ਸੰਭਾਲ ਸਕਦਾ। ਰਾਜੇ ਨੇ ਕੀ ਕੀਤਾ, ਜੋਤਸ਼ੀਆਂ ਦਾ ਕਹਿਣਾ ਮੰਨ ਲਿਆ ਤੇ ਬਾਬਾ ਨੰਦ ਸਿੰਘ ਜੀ ਨੇ ਕਥਾ ਸੁਣਾਈ। ਕਹਿੰਦੇ ਉਹਨੇ ਤਲਾਬ ਬਣਾਉਣ ਦਾ ਹੁਕਮ ਦੇ ਦਿੱਤਾ। ਤਲਾਅ ਤਾਂ ਬਣ ਗਿਆ, ਪਰ ਜਦੋਂ ਪਾਣੀ ਪਾਇਆ ਤਾਂ ਹੇਠਾਂ ਜਜ਼ਬ ਹੋ ਗਿਆ, ਤਲਾਅ ਸੁੱਕ ਗਿਆ। ਕਈ ਵਾਰ ਪਾਣੀ ਪਾਇਆ ਪਰ ਉਹਦੇ ਵਿੱਚ ਪਾਣੀ ਨਹੀਂ ਠਹਿਰਿਆ। ਰਾਜੇ ਨੇ ਫਿਰ ਜੋਤਸ਼ੀਆਂ ਨੂੰ ਸੱਦਿਆ, ਪੁੱਛਿਆ ਕਿ ਦੱਸੋ ਇਹਦਾ ਕਾਰਨ ਕੀ ਆ। ਹੁਣ ਜੋਤਸ਼ੀ ਜਿਹੜੇ ਸੀਗੇ ਉਹ ਆਪਣੀ ਮੱਤ ਮੁਤਾਬਕ ਕਹਿਣ ਲੱਗੇ, ਰਾਜਨ ਅਸਲ ਵਿੱਚ ਗੱਲ ਇਹ ਆ, ਜਿਹੜੇ ਦੇਵਤੇ ਆ ਉਹ ਬਲੀ ਮੰਗਦੇ ਆ, ਕੁਰਬਾਨੀ ਮੰਗਦੇ ਆ। ਫਿਰ ਜੋਤਸ਼ੀਆਂ ਨੇ ਉਪਾਅ ਦੱਸਿਆ। ਕਹਿੰਦੇ ਕੋਈ ਬ੍ਰਾਹਮਣ ਦਾ ਪੁੱਤਰ ਹੋਵੇ 18 ਕੁ ਸਾਲ ਦਾ, ਜੇ ਬ੍ਰਾਹਮਣ ਦੇ ਬੇਟੇ ਦੀ ਬਲੀ ਦੇ ਦੇਂਗਾ ਤਾਂ ਪਾਣੀ ਇਹਦੇ ਵਿੱਚ ਤਲਾਬ ਵਿੱਚ ਰੁਕ ਜਾਵੇਗਾ, ਨਹੀਂ ਰੁਕਣਾ ਨਹੀਂ। ਫਿਰ ਰਾਜੇ ਨੇ ਮਨ ਵਿੱਚ ਸੋਚਿਆ ਕਿ ਉਂਝ ਤਾਂ ਬਲੀ ਦੇਣੀ ਠੀਕ ਨਹੀਂ, ਇਉਂ ਕਰਦਾ ਕਿਸੇ ਪਾਸੋਂ ਮੁੱਲ ਲੈ ਲੈਣਾ ਬ੍ਰਾਹਮਣ ਦਾ ਬੱਚਾ ਤੇ ਉਹਦੀ ਬਲੀ ਦੇ ਦੂੰਗਾ। ਇਸ ਤਰ੍ਹਾਂ ਹੀ ਹੋਇਆ। ਰਾਜਾ ਉਹਨਾਂ ਜੋਤਸ਼ੀਆਂ ਦੇ ਪਿੱਛੇ ਲੱਗ ਗਿਆ, ਕਿਉਂਕਿ ਔਲਾਦ ਦੀ ਖਾਤਰ ਵੀ ਮੇਰੇ ਘਰੇ ਔਲਾਦ ਹੋਵੇ, ਬੰਦਾ ਕੀ ਕੁਝ ਨਹੀਂ ਕਰਦਾ, ਉਹ ਤਾਂ ਫਿਰ ਰਾਜਾ ਸੀਗਾ। ਰਾਜੇ ਨੇ ਢੰਡੋਰਾ ਪਿਟਵਾ ਦਿੱਤਾ, ਜੇ ਕੋਈ ਬ੍ਰਾਹਮਣ ਆਪਣੇ 18 ਕੁ ਸਾਲ ਦਾ ਮੁੰਡਾ ਵੇਚ ਸਕਦਾ ਹੋਵੇ ਤਾਂ ਮੈਂ ਲੈਣਾ ਚਾਹੁੰਦਾ, ਕਿਉਂਕਿ ਉਹਦੀ ਮੈਂ ਬਲੀ ਦੇਣੀ ਆ। ਇੱਕ ਗਰੀਬ ਬ੍ਰਾਹਮਣ ਸੀ ਕੋਈ ਉਸੇ ਰਾਜੇ ਦੇ ਰਾਜ ਵਿੱਚ, ਉਹਦੇ 3 ਪੁੱਤਰ ਸੀਗੇ। ਇੱਕ ਸਭ ਤੋਂ ਛੋਟਾ ਸੀ, ਉਹਦੀ ਉਮਰ 18 ਸਾਲ ਸੀ। ਉਹਨੇ ਕੀ ਕੀਤਾ, ਸੋਚਿਆ ਵੀ ਚੱਲ ਦੋਵਾਂ ਨਾਲ ਕੰਮ ਸਰ ਜੂਗਾ। ਉਹਨੇ ਲੜਕੇ ਨੂੰ ਆਪਣੇ ਨੂੰ ਰਾਜੇ ਦੇ ਕੋਲ ਵੇਚ ਦਿੱਤਾ ਤੇ ਲੜਕੇ ਦੀ ਬਲੀ ਦੀ ਤਰੀਕ ਰੱਖ ਦਿੱਤੀ ਗਈ। ਹੁਣ ਰਾਜੇ ਨੂੰ ਤਾਂ ਉਹਦੇ ਨਾਲ ਕੋਈ ਸਨੇਹ ਨਹੀਂ, ਪ੍ਰੇਮ ਨਹੀਂ, ਉਹਨੇ ਤਾਂ ਉਹਦੀ ਬਲੀ ਦੇਣੀ ਆ। ਹੁਣ ਉਹ ਮੁੰਡਾ ਜਿਹੜਾ ਸੀਗਾ ਉੱਥੇ ਜਦੋਂ ਰਹਿਣ ਲੱਗ ਗਿਆ ਰਾਜੇ ਦੇ ਕੋਲੇ, ਉਹਨਾਂ ਨੇ ਰੱਖ ਲਿਆ ਵੀ ਕਿਤੇ ਕੋਈ ਨਿਗਰਾਨੀ ਰੱਖੋ, ਭੱਜ ਨਾ ਜਾਵੇ ਇਹ। ਰੇਤੇ ਦੀਆਂ ਉਹ 4 ਢੇਰੀਆਂ ਬਣਾਈਆਂ ਬੱਚੇ ਨੇ, 18 ਸਾਲ ਦਾ ਉਹ ਲੜਕਾ ਹੈ, ਤੇ ਉਹਨੇ 3 ਢਾਤੀਆਂ, ਚੌਥੀ ਨਹੀਂ ਢਾਈ।
ਵਾਰੀ-ਵਾਰੀ ਐਵੇਂ ਕਰੀ ਜਾਂਦਾ। ਵਜ਼ੀਰਾਂ ਨੇ ਰਾਜੇ ਨੂੰ ਦੱਸਿਆ। ਰਾਜਾ ਚੱਲ ਕੇ ਆਇਆ, ਦੇਖਿਆ ਵੀ ਹਾਂ ਇਹ ਢੇਰੀਆਂ ਬਣਾਉਂਦਾ, ਚਾਰ ਬਣਾਉਂਦਾ, ਤਿੰਨ ਢਾਹ ਦਿੰਦਾ, ਇੱਕ ਰੱਖ ਲੈਂਦਾ। ਰਾਜਾ ਇਸ ਤਰ੍ਹਾਂ ਦੇਖ ਰਿਹਾ ਤੇ ਉਹਨੇ ਪੁੱਛਿਆ, ਭਾਈ ਬਲੀ ਤਾਂ ਤੇਰੀ ਬਾਅਦ ਵਿੱਚ ਦੇਵਾਂਗੇ, ਪਹਿਲਾਂ ਤੂੰ ਦੱਸ ਇਹਦਾ ਕਾਰਨ ਕੀ ਆ। ਉਹ ਮੁੰਡਾ ਕਹਿਣ ਲੱਗਾ, ਰਾਜਨ ਇਹ ਮੈਂ ਢੇਰੀਆਂ ਬਣਾਈਆਂ, ਇਹਨੂੰ ਸਮਝੋ। ਪਹਿਲੀ ਢੇਰੀ ਮੈਂ ਬਣਾਈ ਆ ਮਾਂ ਪਿਓ ਦੀ, ਉਹਨਾਂ ਨੇ ਮੈਨੂੰ ਤੁਹਾਡੇ ਕੋਲ ਵੇਚਤਾ। ਮਾਂ ਪਿਓ ਦਾ ਫਰਜ਼ ਹੁੰਦਾ ਬੱਚੇ ਨੂੰ ਪਾਲਣਾ, ਭਾਵੇਂ ਕਿੰਨੀ ਵੀ ਗਰੀਬੀ ਹੋਵੇ। ਪੈਸੇ ਲੈ ਲਏ ਉਹਨਾਂ ਨੇ, ਕੋਈ ਮੇਰੀ ਪਰਵਾਹ ਨਹੀਂ ਕੀਤੀ। ਉਹਨਾਂ ਦੀ ਢੇਰੀ ਬਣਾਈ ਮੈਂ ਪਹਿਲੀ ਮਾਂ ਪਿਓ ਦੀ, ਉਹ ਮੈਂ ਬਣਾ ਕੇ ਢਾਹ ਦਿੱਤੀ ਆ। ਮੇਰੇ ਸਹਾਰਾ ਹੁਣ ਉਹ ਮਾਂ ਪਿਓ ਹੁੰਦੇ ਆ ਬੱਚੇ ਦਾ ਸਹਾਰਾ, ਉਹ ਤਾਂ ਮੇਰਾ ਆਸਰਾ ਹੀ ਨਹੀਂ ਹੈਗੇ ਹੁਣ, ਮੈਨੂੰ ਉਹਨਾਂ ਤੱਕ ਕੀ, ਕਿਉਂਕਿ ਉਹਨਾਂ ਨੂੰ ਮੇਰੀ ਪਰਵਾਹ ਨਹੀਂ। ਦੂਜੀ ਢੇਰੀ ਮੈਂ ਬਣਾਈ ਆ ਮੁਲਕ ਦੇ ਰਾਜੇ ਦੀ, ਕਿਉਂਕਿ ਜਦੋਂ ਮਾਂ ਪਿਓ ਬੱਚੇ ਦੀ ਸਾਰ ਨਾ ਲੈਣ ਤਾਂ ਦੇਸ਼ ਦਾ ਰਾਜਾ ਸਾਰ ਲੈਂਦਾ ਹੁੰਦਾ, ਤੇ ਤੁਸੀਂ ਤਾਂ ਆਪ ਖੁਦ ਮੇਰੀ ਬਲੀ ਦੇਣ ਨੂੰ ਫਿਰਦੇ ਹੋ, ਇਸ ਲਈ ਤੁਹਾਡੀ ਬਣਾਈ ਢੇਰੀ ਵੀ ਮੈਂ ਢਾਹ ਦਿੱਤੀ ਹੈ। ਤੇ ਤੀਜੀ ਢੇਰੀ ਮੈਂ ਬਣਾਈ ਆ ਦੇਵੀ ਦੇਵਤਿਆਂ ਦੀ, ਜਿਹੜੇ ਕਿ ਲੋਕਾਂ ਨੂੰ ਦਾਤਾਂ ਦਿੰਦੇ ਨੇ, ਹੁਣ ਉਹ ਵੀ ਮੇਰੀ ਬਲੀ ਲੈਣਾ ਚਾਹੁੰਦੇ ਆ, ਸੋ ਮੈਂ ਉਹਨਾਂ ਦੀ ਬਣਾ ਕੇ ਢੇਰੀ ਢਾਹ ਦਿੱਤੀ ਆ। ਤੇ ਚੌਥੀ ਢੇਰੀ ਜਿਹੜੀ ਆ, ਰਾਜਨ ਕਹਿੰਦਾ ਫਿਰ ਤੂੰ ਚੌਥੀ ਢੇਰੀ ਆ ਕਾਹਦੀ ਬਣਾਈ ਆ ਜਿਹੜੀ ਢਾਈ ਨਹੀਂ? ਕਹਿਣ ਲੱਗਾ, ਬਾਦਸ਼ਾਹ ਇਹ ਮੈਂ ਬਣਾਈ ਆ ਨਿਰੰਕਾਰ ਦੀ, ਅਕਾਲ ਪੁਰਖ ਦੀ। ਮੈਨੂੰ ਵਿਸ਼ਵਾਸ ਆ ਅਕਾਲ ਪੁਰਖ ਰੱਬ ਮੇਰੀ ਰੱਖਿਆ ਜ਼ਰੂਰ ਕਰੂਗਾ, ਇਸ ਲਈ ਮੈਂ ਉਹ ਢਾਹ ਨਹੀਂ ਰਿਹਾ। ਰਾਜੇ ਨੇ ਸੋਚਿਆ ਕਿ ਇੱਕ ਔਲਾਦ ਦੀ ਖਾਤਰ, ਇੱਕ ਮੁੰਡਾ ਲੈਣ ਖਾਤਰ ਮੈਂ ਇੰਨੇ ਪਾਪ ਕਰਨ ਲੱਗਿਆ, ਜੇ ਬੇਟਾ ਵੀ ਹੋ ਗਿਆ ਪਤਾ ਨਹੀਂ ਕਿੱਦਾਂ ਦਾ ਹੋਵੇਗਾ, ਲਾਇਕ ਹੋਵੇਗਾ ਜਾਂ ਨਲਾਇਕ, ਕਿਉਂ ਨਾ ਮੈਂ ਇੰਨੇ ਸਿਆਣੇ ਬੱਚੇ ਨੂੰ, ਇਹਨੂੰ ਹੀ ਆਪਦਾ ਮੁੰਡਾ ਬਣਾ ਲਾਂ। ਇਹੋ ਜਿਹਾ ਸਿਆਣਾ ਮੁੰਡਾ ਅੱਜ ਤੱਕ ਨਹੀਂ ਮੈਂ ਦੇਖਿਆ ਜਿਹਨੂੰ ਰੱਬ ਤੇ ਇੰਨਾ ਵਿਸ਼ਵਾਸ ਆ। ਸੋ ਰਾਜੇ ਨੇ ਕੀ ਕੀਤਾ, ਬਾਬਾ ਨੰਦ ਸਿੰਘ ਜੀ ਕਹਿੰਦੇ ਉਹਨੂੰ ਹੀ ਆਪਣਾ ਮੁੰਡਾ ਬਣਾ ਲਿਆ ਤੇ ਆਪਣਾ ਰਾਜ ਭਾਗ ਉਹਨੂੰ ਸੌਂਪ ਦਿੱਤਾ। ਫਿਰ ਕਹਿਣ ਲੱਗੇ, ਦੇਖੋ ਬਾਬਾ ਨੰਦ ਸਿੰਘ ਜੀ ਨੇ ਕਿਹਾ ਵੀ ਤੂੰ ਬੰਦਿਆ ਜੇ ਰੱਬ ਦਾ ਬਣ ਜਾਵੇਂ ਤਾਂ ਇਹ ਬਾਬਾ ਨੰਦ ਸਿੰਘ ਜੀ ਦੇ ਬਚਨ ਆ, ਤੂੰ ਰੱਬ ਦਾ ਬਣ ਜਾ, ਰੱਬ ਤੇਰਾ ਬਣ ਜਾਵੇਗਾ। ਤੂੰ ਰੱਬ ਨੂੰ ਬਾਂਹ ਫੜਾ ਦੇ, ਰੱਬ ਤੇਰੀ ਬਾਂਹ ਫੜ ਲਵੇਗਾ। ਤੂੰ ਰੱਬ ਜੋਗਾ ਹੋ ਤਾਂ ਜਾ ਤੇ ਫਿਰ ਦੇਖੀਂ ਰੱਬ ਤੇਰੇ ਜੋਗਾ ਹੋ ਜਾਵੇਗਾ। ਜੇ ਕੋ ਹੋਵੇ ਦੁਬਲਾ ਨੰਗ ਭੁੱਖ ਕੀ ਪੀਰ, ਦਮੜਾ ਪੱਲੇ ਨਾ ਪਵੈ ਨਾ ਕੋ ਦੇਵੈ ਧੀਰ। ਗੁਰਮੁਖ ਪਿਆਰਿਓ, ਇਸ ਤਰ੍ਹਾਂ ਹੀ ਬਾਬਾ ਨੰਦ ਸਿੰਘ ਜੀ ਨੇ ਕਿਹਾ, ਇੱਕ ਹਿਰਨੀ ਸੀ ਕੋਈ, ਉਹਨੂੰ ਫੜਨ ਵਾਸਤੇ ਸ਼ਿਕਾਰੀ ਨੇ ਇੱਕ ਪਾਸੇ ਤਾਂ ਜਾਲ ਵਿਛਾਤਾ, ਦੂਜੇ ਪਾਸੇ ਅੱਗ ਲਾਤੀ, ਤੀਜੇ ਪਾਸੇ ਸ਼ਿਕਾਰੀ ਨੇ ਆਪਦਾ ਕੁੱਤਾ ਖੜਾ ਕਰਤਾ, ਚੌਥੇ ਪਾਸੇ ਆਪ ਬੰਦੂਕ ਭਰ ਕੇ ਗੋਲੀ ਭਰ ਕੇ ਉਹ 'ਚ ਖੜ ਗਿਆ। ਚਾਰੇ ਰਸਤੇ ਰੋਕ ਲਏ ਨਾ। ਜਦੋਂ ਉਹਨੇ ਚਾਰੇ ਪਾਸੇ ਝਾਕੀ ਹਿਰਨੀ, ਦੇਖਿਆ ਸਭ ਪਾਸਿਆਂ ਤੋਂ ਮੌਤ ਨਾਲ ਘਿਰੀ ਹੋਈ ਹੈ। ਉਹਨੇ ਭਗਵਾਨ ਦਾ ਆਸਰਾ ਤੱਕਿਆ, ਰੱਬ ਦਾ, ਉੱਪਰ ਨੂੰ ਮੂੰਹ ਕਰਕੇ ardas ਕੀਤੀ। ਉਹਦੀ ardas ਉਦੋਂ ਪੂਰੀ ਹੋਈ। ਉਸੇ ਦਮ ਹੀ ਇੱਕ ਸੱਪ ਨਿਕਲਿਆ ਜਿਹਨੇ ਆ ਕੇ ਸ਼ਿਕਾਰੀ ਦੇ ਡੰਗ ਮਾਰਿਆ। ਸ਼ਿਕਾਰੀ ਦੇ ਡਿੱਗਣ ਲੱਗੇ ਤੇ ਘੋੜਾ ਜਿਹੜਾ ਸੀਗਾ ਦੱਬਿਆ ਗਿਆ, ਜਿਹੜਾ ਟ੍ਰਿਗਰ ਹੁੰਦਾ, ਤੇ ਗੋਲੀ ਕੁੱਤੇ ਦੇ ਵੱਜੀ ਆ। ਸ਼ਿਕਾਰੀ ਮਰ ਗਿਆ, ਕੁੱਤਾ ਵੀ ਮਰ ਗਿਆ। ਗੁਰਮੁਖ ਪਿਆਰਿਓ, ਤੇ ਉਧਰੋਂ ਹਵਾ ਦਾ ਬੁੱਲਾ ਆਇਆ ਤੇ ਅੱਗ ਜਾਲ ਨੂੰ ਜਾ ਲੱਗੀ ਆ। ਇੰਨੀ ਦੇਰ ਨੂੰ ਇੱਕ ਬੱਦਲੀ ਉੱਠੀ ਆ ਜਿਹਨੇ ਅੱਗ ਵੀ ਬੁਝਾ ਦਿੱਤੀ ਆ। ਕਿੱਥੇ ਤਾਂ ਚਾਰੇ ਪਾਸੇ ਰੋਕੇ ਸੀਗੇ ਦੇਖੋ ਮੌਤ ਨੇ, ਕਿੱਥੇ ਚਾਰੇ ਰਾਹ ਖੁੱਲ ਗਏ ਆ। ਜਿਸ ਤੂੰ ਰਾਖੈ ਤਿਸ ਕੌਣ ਮਾਰੈ। ਤਾਂ ਬਾਬਾ ਨੰਦ ਸਿੰਘ ਜੀ ਕਹਿੰਦੇ ਗੁਰਬਾਣੀ ਦਾ ਬਚਨ ਆ ਭਾਈ, ਜਿਹਨੂੰ ਰੱਬ ਨੇ ਰੱਖਣਾ ਹੋਵੇ ਤੇ ਉਹਨੂੰ ਕੋਈ ਮਾਰ ਨਹੀਂ ਸਕਦਾ। ਤਾਂ ਫਿਰ ਬਾਬਾ ਨੰਦ ਸਿੰਘ ਜੀ ਕਹਿੰਦੇ ਵੀ ਜੇ ਦੇਖੋ ਭਾਈ ਰੱਬ ਕਿਸ ਦਾ ਬਣਦਾ ਤੁਸੀਂ ਕਹਿੰਦੇ ਹੋ, ardas ਕਿਹਦੀ ਪੂਰੀ ਹੁੰਦੀ ਆ? ਜਿਸ ਕਾ ਨਾਹੇ ਕੋਏ ਹਾਂ ਤਿਸ ਕਾ ਪ੍ਰਭੂ ਸੋਏ ਹਾਂ। ਜੇ ਸਾਨੂੰ ਰੱਬ ਤੇ ਵਿਸ਼ਵਾਸ ਹੀ ਨਹੀਂ, ਜੇ ਸਾਡੇ ਮਨੋਂ ਰੱਬ ਦੇ ਸਾਹਮਣੇ ardas ਨਿਕਲ ਹੀ ਨਹੀਂ ਸਕਦੀ, ਸੋ ਇਹੋ ਜਿਹੇ ਲੋਕਾਂ ਦੀ ardas ਕਿਵੇਂ ਪੂਰੀ ਹੋ ਸਕਦੀ ਹੈ? ਕਈ ਵਾਰੀ ਸਾਡਾ ਵਿਸ਼ਵਾਸ ਹੀ ਨਹੀਂ ਹੁੰਦਾ। ਬਾਬਾ ਨੰਦ ਸਿੰਘ ਜੀ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਬਚਨ ਕਰਿਆ ਕਰਦੇ ਸੀ, ਕਹਿੰਦੇ ਦੂਜੀ ਕਿਸਮ ਦੇ ਉਹ ਲੋਕ ਹੁੰਦੇ ਆ ਜਿਹੜੇ ਰੱਬ ਤੇ ਵਿਸ਼ਵਾਸ ਤਾਂ ਰੱਖਦੇ ਆ, ਗੁਰਬਾਣੀ ਦੀਆਂ ਤੁਕਾਂ ਪੜ੍ਹ ਪੜ੍ਹ ਕੇ ਇਸ ਤਰ੍ਹਾਂ ਵੀ ਕਹਿ ਦਿੰਦੇ ਆ, ਸਾਬਤ ਵੀ ਕਰਦੇ ਆ ਕਿ ਉਹ ਸਾਰੇ ਜੀਆਂ ਵਿੱਚ ਆ, ਬਨਸਪਤੀ ਵਿੱਚ ਆ, ਪਰ ਆਪ ਜਿਹੜਾ ਕਹਿੰਦੇ ਆ ਉਹ ਕਮਾਉਂਦੇ ਨਹੀਂ ਉਹਨੂੰ। ਭਾਵ ਕੀ, ਜਿਵੇਂ ਕਿ ਜੇ ਉਹਨਾਂ ਨੂੰ ਕਹਿ ਦਈਏ ਗੁਰੂ ਗੋਬਿੰਦ ਸਿੰਘ ਜੀ ਰੱਬ ਹਨ, ਪਰਮੇਸ਼ਰ ਹਨ, ਤਾਂ ਕਹਿ ਦਿੰਦੇ ਆ ਖਬਰਦਾਰ ਇਸ ਤਰ੍ਹਾਂ ਜੇ ਕਿਹਾ, ਕਿਉਂਕਿ ਨਰਕਾਂ ਦੀ ਬਲਦੀ ਭੱਠੀ ਵਿੱਚ ਸੁੱਟ ਦਿੱਤੇ ਜਾਵੋਗੇ। ਸੋ ਚੀਜ਼ ਇਹ ਆ ਵੀ ਉਹਨਾਂ ਨੂੰ ਵਿਸ਼ਵਾਸ ਨਹੀਂ ਹਜੇ ਪੂਰਾ, ਉਹਨਾਂ ਦਾ ਵਿਸ਼ਵਾਸ 100% ਨਹੀਂ ਹੈਗਾ। ਜਿਨ੍ਹਾਂ ਨੂੰ ਆਪਣੇ ਗੁਰੂ ਦਸੇ ਪਾਤਸ਼ਾਹੀਆਂ ਤੇ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਰੱਬ ਦੇ ਦਰਸ਼ਨ ਨਹੀਂ ਹੋਏ, ਪਰ ਜਿਹੜੇ ਕਹਿੰਦੇ ਕੁੱਤਿਆਂ ਗਧਿਆਂ ਵਿੱਚ ਰੱਬ ਹੈ, ਇੰਜ ਛੁਟਕਾਰਾ ਨਹੀਂ ਹੋ ਸਕਦਾ। ਇਸ ਕਰਕੇ ਵੀ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸਰੂਪ ਨੂੰ ਪ੍ਰਗਟ ਗੁਰਾਂ ਕੀ ਦੇਹ ਕਰਕੇ ਜਾਣਨਾ। ਜਿਹਨੇ ਪ੍ਰਗਟ ਗੁਰਾਂ ਕੀ ਦੇਹ ਨੂੰ ਤਾਂ ਪਰਮੇਸ਼ਰ ਸਮਝਿਆ ਨਹੀਂ, ਪਰ ਪਰਮੇਸ਼ਰ ਸਮਝ ਕੇ ਪੂਜਾ ਕੀਤੀ ਨਹੀਂ ਤੇ ਅਲਮਾਰੀਆਂ ਵਿੱਚ ਬੰਦ ਸਰੂਪ ਕਰਕੇ ਰੱਖਦੇ ਸੀ ਲੋਕ, ਉਹ ਕਿੱਥੋਂ ਬਾਬਾ ਨੰਦ ਸਿੰਘ ਜੀ ਕਹਿੰਦੇ ਵੀ ਖੁਸ਼ੀ ਲੈ ਲੈਣਗੇ? ਉਹਨਾਂ ਦੀ ardas ਕਿੱਥੋਂ ਪੂਰੀ ਹੋ ਜੂਗੀ? ਭਾਵੇਂ ਪੁੱਠੇ ਲਮਕਣ ਭਗਤੀ ਕਰੀ ਜਾਣ, ਜਿਹੜਾ ਆਪਦੇ ਗੁਰੂ 'ਚ ਹੀ ਨਹੀਂ ਰੱਬ ਦੇਖ ਸਕਦਾ ਉਹਨੂੰ ਕਿਤੇ ਨਹੀਂ ਮਿਲਣਾ। ਇਸ ਕਰਕੇ ਕਮਜ਼ੋਰੀ ਸਾਡੇ ਵਿੱਚ ਆ। ਗੁਰਮੁਖ ਪਿਆਰਿਓ, ਬੀਬੀ ਰਜਨੀ ਦੀ ਸਾਖੀ ਵੀ ਬਾਬਾ ਨੰਦ ਸਿੰਘ ਜੀ ਸੁਣਾਉਂਦੇ ਸੀ। ਉਹਦੇ ਪਿਤਾ ਨੇ ਪਿੰਗਲੇ ਨਾਲ ਵਿਆਹਤਾ ਸੀ ਉਹਨੂੰ, ਪਰ ਉਹ ਬੀਬੀ ਨੇ ਪਿੰਗਲੇ ਨੂੰ ਹੀ ਪਤੀ ਪਰਮੇਸ਼ਰ ਸਮਝ ਕੇ ਪੂਜਿਆ। ਕਿੱਡਾ ਵਿਸ਼ਵਾਸ ਸੀ ਉਹਦਾ, ਕਿੱਡਾ ਉਹਨੂੰ ਮੁਰਾਤਬਾ ਮਿਲ ਗਿਆ, ਕਿੱਡੀ ਪਦਵੀ ਮਿਲ ਗਈ, ਤੀਰਥ ਪ੍ਰਗਟ ਹੋ ਗਿਆ। ਰਹਿੰਦੀ ਦੁਨੀਆ ਤੱਕ ਬੀਬੀ ਰਜਨੀ ਦਾ ਨਾਂ ਅਮਰ ਹੋ ਗਿਆ। ਤੀਰਥ ਅੱਜ ਵੀ ਉਹੀ ਆ, ਅੱਜ ਵੀ ਉਹ ਤੀਰਥ ਸਥਾਨ ਦੀ ਕੋਈ ਮਹਿਮਾ ਨਹੀਂ ਘਟ ਗਈ, ਪਰ ਅੱਜ ਜਿਹੜੇ ਉੱਥੋਂ ਕੁਝ ਹਾਸਲ ਕਰਨਾ ਚਾਹੁੰਦੇ ਆ ਉਹਨਾਂ ਦੀ ਹਾਲਤ ਤਰਸਯੋਗ ਆ, ਉਹਨਾਂ ਦਾ ਵਿਸ਼ਵਾਸ ਹੈ ਨਹੀਂ ਉਹਨਾਂ। ਅੱਜ ਵੀ ਦਰਬਾਰ ਸਾਹਿਬ ਤੋਂ ਸਭ ਕੁਝ ਮਿਲਦਾ, ਜਿਹਦਾ ਵਿਸ਼ਵਾਸ ਉਹਨੂੰ ਮਿਲੀ ਜਾਂਦਾ। ਬਾਬਾ ਨੰਦ ਸਿੰਘ ਜੀ ਕਹਿੰਦੇ ਭਾਈ ਜਿਹਦਾ ਵਿਸ਼ਵਾਸ ਹੀ ਹੈ ਨਹੀਂ ਗੁਰੂ ਸਾਹਿਬਾਨ ਤੇ, ਉਹਦੇ ਮਨ ਨੂੰ ਟੇਕ ਕਿੱਥੋਂ ਆ ਜੂਗੀ? ਜਦੋਂ ਆਪਾਂ ਗੁਰੂ ਤੇ ਭਰੋਸਾ ਕਰਦੇ ਹਾਂ, ਰੱਬ ਤੇ ਭਰੋਸਾ ਕਰਦੇ ਹਾਂ, ਜਿਵੇਂ ਉਹ ਹਿਰਨੀ ਨੇ ਕੀਤਾ ਉਹਦੇ ਰਾਹ ਖੁੱਲ੍ਹ ਗਏ ਨਾ, ਜਿਵੇਂ ਉਹ ਬੱਚੇ ਨੇ ਕੀਤਾ ਤੇ ਉਹ ਰਾਜਕੁਮਾਰ ਬਣ ਗਿਆ। ਤਾਂ ਦਿਲੋਂ ਮੁਹੱਬਤ ਜਿਨ ਸੇਈ ਸੱਚਿਆ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ। ਜੇ ਅਸੀਂ ਗੁਰੂ ਸਾਹਿਬ ਨੂੰ ਛੱਡ ਕੇ ਅਕਾਲ ਪੁਰਖ ਕਿਤੇ ਹੋਰ ਲੱਭਦੇ ਫਿਰਦੇ ਹਾਂ, ਗੁਰੂ ਸਾਹਿਬ ਸਾਡੇ ਕਦੇ ਨਹੀਂ ਬਣਨਗੇ। ਭਾਵੇਂ ਲੱਖਾਂ ਤੁਕਾਂ ਪੜ੍ਹੀ ਜਾਈਏ, ਲੱਖਾਂ ਪਾਠ ਕਰੀ ਚੱਲੀਏ, ਕਮਜ਼ੋਰੀ ਸਾਡੇ ਵਿੱਚ ਹੀ ਆ ਗੁਰਮੁਖ ਪਿਆਰਿਓ, ਰੱਬ ਵੱਲੋਂ ਤਾਂ ਕੋਈ ਦੇਰ ਨਹੀਂ। ਬਾਬਾ ਨੰਦ ਸਿੰਘ ਜੀ ਕਿਹਾ ਕਰਦੇ ਸੀ, ਬਚਨ ਕਰਦੇ ਸੀ, ਕਹਿੰਦੇ ਇਉਂ ਆ ਵੀ ਸਾਡੇ ਕੋਲ ਟੈਲੀਫੋਨ ਨੰਬਰ ਤਾਂ ਹੈ ਹੀ ਨਹੀਂ, ਹੈਲੋ ਹੈਲੋ ਕਰੀ ਜਾਂਦੇ ਆ, ਕਸੂਰ ਕੀਹਦਾ, ਸਾਡਾ ਹੀ ਆ ਨਾ। ਟੈਲੀਫੋਨ ਨੰਬਰ ਕਿਹੜਾ? ਗੁਰੂ ਸਾਹਿਬ ਨੂੰ ਪ੍ਰਗਟ ਗੁਰਾਂ ਕੀ ਦੇਹ ਸਮਝ ਕੇ ਜਿਹੜਾ ਪੂਜਾ ਕਰਦਾ, ਕਦੇ ਕਰਕੇ ਦੇਖਿਓ ਕਿ ਗੁਰੂ ਸਾਹਿਬ ਤੁਹਾਡੇ ਕਿਵੇਂ ਬਣਦੇ ਆ, ਰੱਬ ਕਿਵੇਂ ਤੁਹਾਡਾ ਬਣਦਾ। ਇਸ ਕਰਕੇ ਸਾਡੇ ਨਾਲੋਂ ਤਾਂ ਉਹ ਬੀਬੀਆਂ ਹੀ ਚੰਗੀਆਂ ਜਿਨ੍ਹਾਂ ਨੇ ਆਪਣੇ ਪਤੀ ਨੂੰ ਪਰਮੇਸ਼ਰ ਸਮਝ ਕੇ ਪੂਜਿਆ। ਗੁਰਮੁਖ ਪਿਆਰਿਓ, ਸਾਡੇ ਨਾਲੋਂ ਤਾਂ ਹੀਰ ਚੰਗੀ ਹੋ ਗਈ ਜਿਹਨੂੰ ਰਾਂਝੇ ਤੋਂ ਬਿਨਾਂ ਹੋਰ ਕੁਝ ਦਿਸਦਾ ਹੀ ਨਹੀਂ। ਸਾਡੇ ਨਾਲੋਂ ਤਾਂ ਰੁੱਖ ਚੰਗੇ ਆ ਜਿਹੜੇ ਸਿਰ ਦੇ ਭਾਰ ਖੜ੍ਹੇ ਆ, ਲੱਤਾਂ ਉੱਪਰ ਨੂੰ ਹਨ, ਹਜ਼ਾਰਾਂ ਸਾਲ ਸਿਰ ਦੇ ਭਾਰ ਖੜ੍ਹੇ ਰਹਿੰਦੇ ਆ, ਜਿੱਥੇ ਰੱਬ ਨੇ ਖੜ੍ਹਾਤਾ ਉੱਥੇ ਖੜ੍ਹੇ ਆ। ਲੱਖਾਂ ਹਨੇਰੀਆਂ ਆਉਂਦੀਆਂ, ਤੂਫਾਨ ਆਉਂਦੇ ਆ, ਹੜ੍ਹ ਆਉਂਦੇ ਆ, ਪਰ ਆਪਣੀ ਜਗ੍ਹਾ ਨਹੀਂ ਛੱਡਦੇ, ਟੁੱਟ ਭਾਵੇਂ ਜਾਣ। ਇਸ ਕਰਕੇ ਸਾਡੀ ਹਾਲਤ ਕੀ ਆ, ਜਿੱਥੇ ਕਲਗੀਧਰ ਜੀ ਸਾਨੂੰ ਬਾਬਾ ਨੰਦ ਸਿੰਘ ਜੀ ਕਹਿੰਦੇ ਖੜ੍ਹੇ ਕਰ ਗਏ, ਉੱਥੇ ਖੜ੍ਹਦੇ ਨਹੀਂ, ਪ੍ਰਗਟ ਗੁਰਾਂ ਦੀ ਦੇਹ ਨਹੀਂ ਮੰਨਦੇ, ਮੂੰਹ ਉੱਪਰ ਨੂੰ ਚੁੱਕ ਕੇ ਅਕਾਲ ਪੁਰਖ ਨੂੰ ਕਿਤੇ ਹੋਰ ਹੀ ਲੱਭੀ ਜਾਂਦੇ ਆ। ਜਦੋਂ ਕਿ ਉਹ ਗੁਰੂ ਸਾਹਿਬਾਨ ਨੂੰ ਮੰਨਣਾ ਹੀ ਰੱਬ ਨੂੰ ਮੰਨਣਾ। ਗੁਰੂ ਗ੍ਰੰਥ ਸਾਹਿਬ ਦੀ ਪੂਜਾ ਰੱਬ ਦੀ ਪੂਜਾ, ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕਣਾ ਰੱਬ ਨੂੰ ਮੱਥਾ ਟੇਕਣਾ। ਤਾਂ ਬਾਬਾ ਨੰਦ ਸਿੰਘ ਜੀ ਨੇ ਇਸ ਤਰ੍ਹਾਂ ਆਖਿਆ, ਭਾਈ ਬੰਦਾ ਜਿਹੜਾ ਅਕ੍ਰਿਤਘਣ ਹੋ ਚੁੱਕਿਆ ਹੈ, ਇਹ ਮੂੰਹ ਤਾਂਹ ਨੂੰ ਚੁੱਕ ਲੈਂਦਾ, ਇਹਨੂੰ ਪਤਾ ਨਹੀਂ ਕਿ ਰੱਬ ਇਹਦੇ ਗੁਰੂ ਵਿੱਚ ਹੀ ਆ। ਇਸ ਕਰਕੇ ਸ਼ਾਇਦ ਸਾਡੀਆਂ ਅਰਦਾਸਾਂ ਨਹੀਂ ਪੂਰੀਆਂ ਹੋ ਰਹੀਆਂ, ਸ਼ਾਇਦ ਅੱਜ ਅਸੀਂ ਗਲਤ ਪਾਸੇ ਜਾ ਰਹੇ ਹਾਂ। ਮੋਹਿਆ ਜਾਣੈ ਦੂਰ ਹੈ, ਕਹੁ ਨਾਨਕ ਸਦਾ ਹਦੂਰ ਹੈ। ਮੈਂ ਸਮਝਿਆ ਸੀ ਰੱਬ ਦੂਰ ਆ ਕਿਤੇ, ਪਰ ਰੱਬ ਤਾਂ ਨੇੜੇ ਆ, ਉਹ ਤਾਂ ਹੱਥਾਂ ਤੋਂ ਵੀ ਨੇੜੇ ਆ ਜੀ।
ਇਹੀ ਭਗਤ ਸਾਹਿਬਾਨ ਵੀ ਸਾਨੂੰ ਕਹਿੰਦੇ ਆ। ਤਾਂ ਜਦੋਂ ਬਾਬਾ ਨੰਦ ਸਿੰਘ ਜੀ ਬਚਨ ਕੀਤੇ ਆ, ਸਾਰਿਆਂ ਨੂੰ ਚਾਨਣ ਹੋ ਗਿਆ, ਗਿਆਨ ਆ ਗਿਆ। ਤਾਂ ਬਾਬਾ ਈਸ਼ਰ ਸਿੰਘ ਜੀ ਵੀ ਇਹ ਬਚਨ ਕਰਿਆ ਕਰਦੇ ਸੀ। ਸੋ ਸਾਨੂੰ ਸਿੱਖਿਆ ਲੈਣੀ ਚਾਹੀਦੀ ਆ, ਇਹ ਬੜੀ ਚੰਗੀ ਸਿੱਖਿਆ। ਇਹ ਮਹਾਂਪੁਰਖਾਂ ਦੇ ਜਿਹੜੇ ਬਚਨ ਹੁੰਦੇ ਆ ਬੜੇ ਕੀਮਤੀ ਹੁੰਦੇ ਆ। ਤਾਂ ਇਸ ਤਰ੍ਹਾਂ ਬਾਬਾ ਨੰਦ ਸਿੰਘ ਜੀ ਨੇ ਫਿਰ ਕਿਹਾ, ਰੱਬ ਕਿਹਦਾ ਬਣਦਾ, ardas ਕਿਹਦੀ ਪੂਰੀ ਹੁੰਦੀ ਆ? ਜਿਹੜਾ ਗੁਰੂ ਵਿੱਚੋਂ ਰੱਬ ਦੇ ਦਰਸ਼ਨ ਕਰ ਲਵੇ ਜਾਂ ਗੁਰੂ ਨੂੰ ਕਹਿ ਦੇਵੇ ਇਹੀ ਰੱਬ ਆ। ਸਤਿਗੁਰੂ ਮਹਾਰਾਜ ਕਿਰਪਾ ਕਰਨ, ਸਰਬੱਤ ਦੇ ਭਲੇ ਦੀ ਕਰੀਏ ardas. ਤੇ ਆਓ ਭਾਈ ਰਲ ਮਿਲ ਕੇ ਫਤਿਹ ਬੁਲਾਈਏ। ਜਦੋਂ ਫਤਿਹ ਬੁਲਾਉਂਦੇ ਆ ਦੋ ਵਾਰੀ ਵਾਹਿਗੁਰੂ ਕਿਹਾ ਜਾਂਦਾ। ਤਾਂ ਵੈਸੇ ਤਾਂ ਆਪਣਾ ਸਮਾਂ ਨਹੀਂ ਬਣਦਾ ਹੁੰਦਾ, ਫਤਿਹ ਪਿਆਰ ਨਾਲ ਬੁਲਾ ਦਿਆ ਕਰੋ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।